ਜਿਹੜੇ ਸ਼ਰਾਬ ਦੇ ਨਾਲ ਇਦਾਂ ਵੀਰ ਮੌਤਾਂ ਹੋਈਆਂ, ਉਹਨਾਂ ਸੰਬੰਧੀ ਪੁੱਛਣਾ ਚਾਹੁੰਦੇ।
ਮੌਤਾਂ ਹੋਈਆਂ ਨੇ।
ਇਹ ਜੀ ਬਹੁਤ ਹੀ ਦੁਖਦਾਈ ਘਟਨਾ ਵਾ ਉਹਨਾਂ ਪਰਿਵਾਰਾਂ ਵਾਸਤੇ ਤੇ ਬਹੁਤ ਮੁਸੀਬਤ ਦੇ ਪਹਾੜ ਡਿੱਗ ਪਏ ਉਹਨਾਂ ਦੇ ਉੱਪਰ। ਤੇ ਮੇਰਾ ਖਿਆਲ ਹੈ ਕਿ ਸਾਡੀਆਂ ਸਰਕਾਰਾਂ ਨੂੰ ਜਾਂ ਸਾਡੇ ਜਿਹੜੇ ਜ਼ਿੰਮੇਵਾਰ ਲੀਡਰ ਆ ਸਾਡੇ, ਉਹਨਾਂ ਨੂੰ ਕੋਈ ਇਹ ਇਹ ਜਿਹੜੀ ਸ- ਇਹ ਮੈਂ ਸਮਝਦਾ ਕਿ ਸਾਰੀ ਜ਼ਿੰਮੇਵਾਰੀ ਇਹ ਸਰਕਾਰ ਤੇ- ਇਹ ਹੁਣ ਕਿਸੇ ਤੇ ਨਹੀਂ ਸੁੱਟੀ ਜਾ ਸਕਦੀ ਕਿ ਸਰਕਾਰ ਦੀ ਅਣਗਹਿਲੀ ਆ ਕਿ ਉਹਨਾਂ ਨੂੰ ਪਤਾ ਕਿ ਘਰ ਘਰ ਨਸ਼ੇ ਨਾਲ ਰੋਜ਼ ਮੌਤਾਂ ਹੋ ਰਹੀਆਂ, ਪਰ ਕੋਈ ਸਰਕਾਰ ਇਸ ਪਾਸੇ ਧਿਆਨ ਨਹੀਂ ਦੇ ਰਹੀ ਕਿ ਉਹ ਨਸ਼ੇ ਦੇ ਖਿਲਾਫ ਜਿਹੜਾ ਕੋਈ ਬੰਦਾ ਗੱਲ ਕਰਦਾ ਉਹਦੇ ਤੇ ਤਾਂ ਕਾਰਵਾਈ ਹੋ ਜਾਂਦੀ ਹੈ, ਪਰ ਨਸ਼ੇ ਵੇਚਣ ਵਾਲਿਆਂ ਵਾਸਤੇ, ਨਸ਼ੇ ਦੇ ਸੌਦਾਗਰਾਂ ਵਾਸਤੇ ਤੇ ਕੋਈ ਇਹਨਾਂ ਕੋਲ ਕੋਈ ਕਾਨੂੰਨ ਕਾਇਦਾ ਨਹੀਂਗਾ, ਨਾ ਕੋਈ ਪੁਲਿਸ ਅਫਸਰਾਂ ਕੋਲ ਟਾਈਮ ਹੈਗਾ, ਨਾ ਕੋਈ ਸਾਡੇ ਲੀਡਰਾਂ ਦਾ ਧਿਆਨ ਇੱਧਰ। ਤੇ ਪਰ ਜੇ ਕੋਈ ਨਸ਼ੇ ਦੇ ਖਿਲਾਫ ਕੋਈ ਆਵਾਜ਼ ਉੱਠਦਾ ਤਾਂ ਉਹਦੇ ਵਾਸਤੇ ਪਤਾ ਨਹੀਂ ਐਨ ਐਸ ਏ ਤੇ ਪਤਾ ਨਹੀਂ ਕਿਹੜੀ ਕਿਹੜੀ ਡਿਬਰੂਗੜ੍ਹ ਦੀਆਂ ਜੇਲ੍ਹਾਂ ਤੇ ਕਿੱਥੇ ਕਿੱਥੇ ਉਹਨਾਂ ਨੂੰ ਸੁੱਟਿਆ ਜਾ ਸਕਦਾ। ਇਹ ਅ, ਉਹ ਅੰਮ੍ਰਿਤਪਾਲ ਦੇ ਸਾਥੀ ਭਾਈ ਪੱਪਲਪ੍ਰੀਤ ਦਾ ਪਿੰਡ ਆ ਤੇ ਉਹ ਜਿੰਨਾ ਚਿਰ ਉਹ ਰਹੇ ਉਹਨਾਂ ਨੇ ਬ- ਡਟ ਕੇ ਇਸ ਚੀਜ਼ ਤੇ ਪਹਿਰਾ ਦਿੱਤਾ। ਉਦੋਂ ਵੀ ਉਹਨਾਂ ਤੇ ਤਿੰਨ ਸੌ ਸੱਤ ਦਾ ਪਹਿਲਾਂ ਵੀ ਇੱਕ ਵਾਰੀ ਪਰਚਾ ਕਰ- ਕਰਵਾਇਆ ਤੇ ਹੁਣ ਵੀ ਉਹ ਇਹੋ ਸਜ਼ਾ ਭੁਗਤ ਰਹੇ ਆ ਕਿ ਉਹ ਲੋਕਾਂ ਦੇ ਬੱਚਿਆਂ ਨੂੰ ਬਚਾਉਣਾ ਚਾਹ ਰਹੇ ਸੀ ਕਿ ਕਿ ਪੰਜਾਬ ਦੀ ਸਾਡੀ ਧਰਤੀ ਤੋਂ ਅਸੀਂ ਨਸ਼ਾ ਖਤਮ ਕਰੀਏ, ਤੇ ਉਹਦੀ ਸਜ਼ਾ ਉਹਨਾਂ ਨੇ ਐਨ ਐਸ ਏ ਦੇ ਤਹਿਤ ਦੋ ਸਾਲ ਤੋਂ ਉੱਥੇ ਡਿਬਰੂਗੜ੍ਹ ਵੀ ਲਾ ਕੇ ਆ ਗਏ ਆ, ਹੁਣ ਫਿਰ ਅੰਦਰ ਆ। ਤੇ ਜਿਹੜੇ ਇਹੋ ਜਿਹਾ ਵਪਾਰ, ਜ਼ਹਿਰ ਦਾ ਵਪਾਰ ਕਰਦੇ ਆ, ਉਹ ਸ਼ਰੇਆਮ ਖੁੱਲ੍ਹੇ ਘੁੰਮ ਰਹੇ ਆ। ਤੇ ਇਹਦੇ 'ਚ ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਇਹ ਸਰਕਾਰਾਂ ਸਾਡੀਆਂ
ਸਰਕਾਰ ਨੇ ਇੱਕ ਨਸ਼ਿਆਂ ਦੇ ਵਿਰੁੱਧ ਯੁੱਗ ਯੁੱਧ ਵਾਲੀ ਮੁਹਿੰਮ ਜਿਹੜੀ, ਉਹ ਤਾਂ ਕੀ ਕਹਿਣਾ ਚਾਹੁੰਦੇ ਉਸ ਸੰਬੰਧੀ?
ਉਹ ਤੇ ਮੇਰਾ ਖਿਆਲ ਹੈ ਕਿ ਜਿਹੜਾ ਨਸ਼ੇ ਦੇ ਖਿਲਾਫ ਲੋਕ ਆ ਉਹਨਾਂ ਦੇ ਵਿਰੁੱਧ ਆ ਇਹ ਯੁੱਧ ਆ। ਜਿਹੜਾ ਨਸ਼ੇ ਦੇ ਸੌਦਾਗਰਾਂ ਦੇ ਵਿਰੁੱਧ ਕੋਈ ਯੁੱਧ ਨਹੀਂ ਗਾ, ਉਹਦੇ ਉੱਤੇ ਕੋਈ ਕੰਟਰੋਲ ਨਹੀਂ ਹੈ।
ਕੋਈ ਕੰਟਰੋਲ ਨਹੀਂ ਜੀ।
ਤੁਸੀਂ ਆਮ ਦੇਖ ਰਹੇ ਜੋ ਆ ਜਿਹੜੇ ਇਹ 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 ਘਟਨਾ ਤੋਂ ਸ- ਸਾਫ਼ ਪ੍ਰਤੱਖ ਹੈ ਕਿ ਸਾਰਾ ਉਹਨਾਂ ਦੇ ਪ੍ਰਸ਼ਾਸਨ ਦੀਆਂ ਸਾਰਿਆਂ ਦੀਆਂ ਨਜ਼ਰਾਂ 'ਚ ਹੀ ਸਭ ਕੁਝ ਹੋ ਰਿਹਾ। ਇਹ ਕੋਈ ਲੁਕੀ ਛਿਪੀ ਗੱਲ ਨਹੀਂ ਗੀ ਹੋਣਗੀ। ਹੁਣ ਤੇ ਆ ਪ੍ਰਤੱਖ ਹੀ ਹੈ ਕਿ ਰੋਜ਼ ਦਿਹਾੜੀ ਕੋਈ ਚਿੱਟੇ ਨਾਲ ਆਹ ਤੇ ਘਟਨਾ ਮਤਲਬ ਪੰਜ ਸਾਲ ਪਹਿਲਾਂ ਵੀ ਵਾਪਰੀ ਸੀਗੀ, ਉਦੋਂ ਵੀ ਬਹੁਤ ਬੰਦੇ ਚਲੇ ਗਏ ਸੀ, ਉਦੋਂ ਬਾਅਦ 'ਚ ਵੀ ਕੋਈ ਕੰਟਰੋਲ ਹੀ ਨਹੀਂ ਕਿ ਇਸ ਗੱਲ ਤੇ ਜੋ ਮਰਜ਼ੀ ਕੋਈ ਕਰੀ ਜਾਵੇ, ਜੋ ਗਲਤ ਕੰਮ ਕਰਨ ਵਾਲਿਆਂ ਵਾਸਤੇ ਤੇ ਕੋਈ ਖੁੱਲ੍ਹੀ ਛੁ- ਖੁੱਲ੍ਹੀ ਛੁੱਟੀ ਆ। ਤੇ ਜ-
ਜੇ ਮੌਕਾ ਮਿਲਦਾ ਬਾਪੂ ਜੀ ਸਰਕਾਰ ਦਾ ਤੇ ਕੀ ਵਿਰੁੱਧ ਨਸ਼ਿਆਂ ਵਿਰੁੱਧ ਸੰਘਰਸ਼ ਲਾਉਣ?
ਨਹੀਂ, ਉਹ ਤੇ ਨਸ਼ਿਆਂ ਤੋਂ ਪਹਿਲਾਂ ਵੀ, ਸਰਕਾਰ ਤੋਂ ਪਹਿਲਾਂ ਵੀ ਉਹਨਾਂ ਤੇ ਨਸ਼ਿਆਂ ਦੇ ਵਿਰੁੱਧ ਹੀ ਯੁੱਧ ਲੜਦਿਆਂ ਲੜਦਿਆਂ ਉਹਨਾਂ ਨੂੰ ਆਪਣੀਆਂ ਅਹ, ਜੇਲ੍ਹਾਂ 'ਚ ਜਾਣ ਦੀ ਅਹ, ਅਹ, ਮੁਸੀਬਤ ਪਈ। ਅਸੀਂ ਤੇ ਕਹਿੰਦੇ ਕਿ ਇਹ ਸਰਕਾਰ ਵੀ ਅਹ, ਧਿਆਨ ਦੇਵੇ, ਬਾਕੀ ਜਦੋਂ ਸਾ- ਗੁਰੂ ਮਹਾਰਾਜ ਦੀ ਕਿਰਪਾ ਕਰਕੇ ਤੇ ਸਮਾਂ ਆਵੇ ਤੇ ਨਸ਼ਿਆਂ ਦੀ ਜਿਹੜੀ ਆ ਇਹ ਦਲਦਲ ਚੋਂ ਲੋਕ ਫਸੇ ਆ ਉਹ ਚੋਂ ਕੱਢਣ ਦੇ ਅਸੀਂ ਪੂਰਾ ਤਨ ਇਹ ਨਸ਼ਿਆਂ ਦੀ ਇਹ ਧਰਤੀ ਤੋਂ, ਗੁਰੂਆਂ ਪੀਰਾਂ ਦੀ ਧਰਤੀ ਤੋਂ ਨਸ਼ਾ ਖਤਮ ਕਰਨ ਦਾ ਅਸੀਂ ਪੱਕਾ ਵਾਅਦਾ ਕਰਦੇ ਹਾਂ ਕਿ ਅਸੀਂ
ਬਾਪੂ ਜੀ, ਜਿਹੜੇ ਗਰੀਬ ਲੋਕਾਂ ਦੇ ਘਰ ਢਾਏ ਜਾ ਰਹੇ ਨੇ ਨਸ਼ੇ ਦੀ ਆੜ ਦੇ ਵਿੱਚ, ਤੇ ਜਿਹੜੇ ਅਮੀਰ ਨੇ ਉਹਨਾਂ ਦੇ ਤੱਕ ਪਹੁੰਚ ਨਹੀਂ ਕੀਤੀ ਜਾ ਰਹੀ, ਕੀ ਕਹਿਣਾ ਚਾਹੁੰਦੇ ਜੀ?
ਇਹ ਚੀਜ਼ ਹੈ ਕਿ ਨ- ਇੱਕ ਡਰਾਮਾ ਕੀਤਾ ਜਾ ਰਿਹਾ। ਜਿਹੜੇ ਨਸ਼ੇ ਦੇ ਜਿੱਥੋਂ ਨਸ਼ਾ ਚੱਲਦਾ ਵਾ ਉੱਥੋਂ ਦੇ ਕੋਈ ਨਹੀਂ ਰੋਕ, ਤੇ ਜਿਹੜੇ ਕੋਈ ਖਾਣ ਵਾਲੇ ਉਹਦੀ ਗ੍ਰਿਫਤ 'ਚ ਆ ਕੇ ਛੋਟੇ ਮੋਟਿਆਂ ਨੂੰ ਫੜ ਕੇ ਤੇ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ।
ਆਜੋ ਭੈਣ ਜੀ, ਅੱਗੇ ਆਜੋ, ਅੱਗੇ ਗਾੜੀ ਆਜੋ ਥੋੜੀ।
ਮੇਰਾ ਖਿਆਲ ਹੈ ਕਿ ਜੇ ਜਿੱਥੋਂ ਨਸ਼ਾ ਚੱਲਦਾ ਵਾ, ਜਿੱਥੋਂ ਨਸ਼ਾ ਸ਼ੁਰੂ ਹੁੰਦਾ ਵਾ, ਜੇ ਵੱਡੇ ਸ- ਇਹ, ਇਹ ਹਜ਼- ਹਜ਼ਾਰਾਂ ਬੰਦੇ ਫੜਨ ਨਾਲੋਂ ਇੱਕ ਅੱਧਾ ਵੀ ਤਕੜਾ ਫੜ ਲਓ ਤੇ ਮੇਰਾ ਖਿਆਲ ਹੈ ਕੋਈ ਨਸ਼ੇ ਤੇ ਕੋਈ ਕਾਬੂ ਹੋ ਜੇ।
ਨਹੀਂ, ਤੁਸੀਂ ਨਹੀਂ, ਉਹਨਾਂ ਨੂੰ ਬਹੁਤਾ ਲੈਣ। ਕੋਈ ਨਹੀਂ ਬੋਲਦੇ।
ਇੱਕ ਤੁਸੀਂ ਛੋਟੇ ਛੋਟੇ ਬੰਦਿਆਂ ਨੂੰ ਪ- ਫੜ ਕੇ ਜੇਲ੍ਹਾਂ ਸੁੱਟ ਕੇ ਜੇਲ੍ਹਾਂ ਭਰ ਕੇ ਰੱਖੀਆਂ, ਤੇ ਜਿਹੜੇ ਵੱਡੇ ਜਿਹੜੇ ਕਾਰੋਬਾਰ ਦਿਨ ਬ ਦਿਨ ਵੱਧਦਾ ਜਾ ਰਿਹਾ।